ਕੌਡੀ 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 ਕੌਡੀ।
ਦਾ ਬਿੱਲਾ ਇਹ ਤੇ ਪਿਆਰ ਵੀ ਕਮਾ ਗਿਆ ਹੈ। ਨਾਥ ਸਿੰਘਾਂ ਦਾਦ ਹੁਣ ਕੌਡੀ ਵਿੱਚ ਛਾ ਗਿਆ ਹੈ।
ਨਾਥ ਸਿੰਘਾਂ ਦਾ ਹੁਣ ਕੌਡੀ ਵਿੱਚ ਛਾ ਗਿਆ। ਆਓ ਇੱਕ ਪਾਸੇ 6 ਨੇ, ਦੂਜੇ ਪਾਸੇ 10.5 ਨੇ। ਲਾਲੀ ਕਹਿੰਦਾ ਕਬੱਡੀ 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 ਕਬੱਡੀ। ਘਾਂਗੇ ਵਾਲਾ ਲਾਲੀ ਕਹਿੰਦਾ 1100 ਦੇਣਾ
ਨਹੀਂ।
ਕੈਰੀ ਔਨ।
ਪਵਿੱਤਰ ਸਰਪੰਚ ਪ੍ਰਦੀਪ ਚੀਮਾ ਔਰ ਰੂਬਲ ਮੜਿਆਲਾ, ਇਹ 500 ਦੇ ਮਾਨ ਜਿਹੜੇ ਐ ਇਸ ਨੌਜਵਾਨ ਦੇ ਨਾਥ ਲਈ ਭੇਜਦੇ ਐ। ਨਾਟਕੀ ਵਾਲਾ ਕਬੱਡੀ ਦਾ, ਆਹ ਵੇਖੋ ਸ਼ੇਰ ਸਿੰਘ ਦਾ ਪੁੱਤਰ, ਪਰ ਨੌਜਵਾਨ ਗੱਭਰੂ।
ਤੇ ਰਮਣ ਜਵੰਦਾ ਵੀਰ ਨੇ ਸਾਡੇ, ਉਹਨਾਂ ਵੱਲੋਂ ਵੀ ਵੱਡੇ ਪਿਆਰ ਤੇ ਸਤਿਕਾਰ। ਗਿਲਜੀ ਵਾਲਾ ਪਿੰਡ ਕਹਿੰਦੇ ਗੁਰਪ੍ਰੀਤ, ਜਸਪ੍ਰੀਤ ਤੇ ਭੋਲਾ ਫਰਾਜ।
ਕਬੱਡੀ ਆਹ ਦੇਖੋ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਨਾਥ ਸਨੀ ਨੌਜਵਾਨ ਗੱਭਰੂ ਇਸ ਇਲਾਕੇ ਦੇ ਮਲੇਰਕੋਟਲੇ ਦੇ ਪਿੰਡਾਂ ਦੇ ਮੁੰਡੇ। ਆਹ ਵੇਖਦੇ ਵੀ ਆਦਮ ਵਾਲੀ ਹੈ ਪਰ ਸੀਹਾਂ ਦੌੜੀ ਹੈ, ਹੱਡ ਪਿੱਛੇ ਮਿੱਤਰਾਂ ਦੀ
ਮੁੱਛ ਦਾ ਸਵਾਲ ਹੈ। ਬਾਅਦ ਲక్ష్ਮਣ ਨੂੰ ਮੁਬਾਰਕਾਂ ਨੇ, ਉਹਦੇ ਯਾਰਾਂ ਬੇਲੀਆਂ ਨੂੰ, ਉਹਦੇ ਭਰਾਵਾਂ ਨੂੰ ਮੁਬਾਰਕਬਾਦ ਹੈ। ਉਹ ਬੁਲਟ ਆ ਗਿਆ।
ਦੁੱਗ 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 ਦੁੱਗ। ਦੁੱਗਾਂ ਵਾਲੇ ਖੁਸ਼ੀ ਤੋਂ ਬਾਅਦ ਇਹਨੂੰ ਦੁੱਗ ਦੁੱਗ ਕਹਿਣ ਲੱਗੇ ਲੋਕ। ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਜੋਤਾ ਆ ਗਿਆ ਕਿ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ
ਉਹਨਾਂ ਦੇ ਦੌਰ ਨਹੀਂ ਜਾਂਦੇ। ਆ ਕਹਿੰਦੇ ਜੱਗੂ ਹੈ ਮੇਰੇ ਮਿੱਤਰ ਇਸ ਵੇਲੇ ਟਰਾਈ ਕਰਦਾ। ਆਓ ਜੱਗੂ ਦੀ ਟਰਾਈ ਓਏ, ਉਹ ਜੋਤਾ ਫੜ ਲਿਆ।
ਸਰਾ ਗੱਭਰੂ ਰੈਂਬੋ।
ਬਹੁਤ ਵੱਡਾ ਰੋਲ ਹੈ ਉੱਤੋਂ ਕੀ ਵਾਲਾ ਗਿੱਲ, ਦੀਪਾ ਝੁੰਦਾ, ਆਹ ਸਾਰੇ ਭਰਾਵਾਂ ਦਾ ਫਰੀਦਪੁਰੀ ਠੇਕੇਦਾਰ ਦਾ ਧੰਨਵਾਦ। ਨਵੀਂ ਕਾਂਗੇ ਵਾਲਿਆ 2000 ਹੈ, ਨਵੀਂ ਸਨੀ 5000 ਹੈ ਇੱਕ ਜੱਫੇ ਦਾ। ਆ ਛੋਟਾ ਨਾਥ ਇਹ ਅਮਰਤਾ ਮੇਰੇ ਵੀਰੋ ਦੇਖੋ, ਇੱਕ ਬੰਨੇ ਕਾਂਗੇ ਵਾਲਾ ਗੁਰਮਿੱਤਰ ਇਹ ਨਾਥ
ਬੱਲੇ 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 ਆ ਇਹ ਆ ਇਹ ਆ ਇਹ ਆ ਇਹ
ਇੱਥੇ ਰੱਖ। ਨਾ ਜੀਤ ਕਪਿਆਲ ਵਰਿੰਦਰ ਚੇਅਰਮੈਨ ਕਹਿੰਦੇ ਵੀ ਮਾਰਚ ਮਹੀਨੇ 'ਚ ਮੇਰੇ ਵੀਰੋ ਪੰਜਵਾਂ ਵਿੱਚ ਵੀ ਰੌਣਕਾਂ ਇਸੇ ਤਰ੍ਹਾਂ ਲੱਗਣਗੀਆਂ। ਲਓ ਸਾਹਮਣੇ ਇਸ ਸਮੇਂ ਕਬੱਡੀ ਆ ਕਹਿੰਦੇ ਖੀਰਾਂ ਵਾਲੀਆ ਹਰਮਨ ਬੁਲਟ ਮੇਰੇ ਵੀਰੋ, ਬਾਬੇ ਤਰਸੇਮ ਪੰਡਾਲ ਦਾ ਪੋਤਾ ਰੈਂਬੋ ਔਰ ਬੁਲਟ ਰੈਂਬੋ ਤੇ ਬੁਲਟ।
ਇੱਥੇ ਰੱਖ। ਉਧਰੋਂ ਹਰਦੀਪ ਧਾਲੀਵਾਲ ਨਾਜ਼ਰ ਟ੍ਰੇਨਿੰਗ ਕੰਪਨੀ ਵਾਲੇ ਬਾਈ ਟੋਨੀ 30,000 ਦਾ 31,000 ਦਾ ਐਲਾਨ ਕਰ ਦਿੱਤਾ ਗਿਆ ਹੈ। ਨਾਥ ਤੇਰੇ ਤੇ ਸਾਡਾ ਸੋਨੀ ਬਾਈ ਸੋਨੂ ਆਸਟ੍ਰੇਲੀਆ ਉਹਨਾਂ ਵੱਲੋਂ।
ਉਧਰ ਗੁਰਪ੍ਰੀਤ ਗਿਲਦੇ ਵਾਲਾ, ਜਸਪ੍ਰੀਤ ਗਿਲਦੇ ਵਾਲਾ ਆਸਟ੍ਰੇਲੀਆ ਤੇ ਭੋਲਾ ਥਾਜ ਆਸਟ੍ਰੇਲੀਆ ਦਾ ਵੱਲੋਂ ਕਾਂਗਿਆਂ ਦਾ ਇੱਕ ਜੱਫਾ 2000 ਰੁਪਏ ਦਾ। ਲਓ ਛੋਟਾ ਨਾਥ ਅਮਰਤ ਨਾ ਗੱਭਰੂ ਦਾ ਮੇਰੇ ਵੀਰੋ, ਵੱਡੇ ਨਾਥ ਦਾ ਪੁੱਤ ਆ ਇਲਾਕੇ ਦਾ ਮਾਣ ਬਾਪੂ ਨੇ ਕਹਿੰਦੇ ਤੇ ਪੁੱਤ ਨੇ ਕਸਰਾਂ ਕੱਢਦੀ ਨੇ ਕਿਹੜੇ ਕਸ਼ਲਾ ਕੱਢਣੀ ਆ।
ਨਹੀਂ ਰੀਸਾਂ। ਅੱਜ ਮਲੇਰਕੋਟਲੇ ਦੇ ਕੱਪ ਦਾ ਇਹ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਜੱਗੂ ਹਾਕਮ ਵਾਲੀਆ, ਪਰ ਆਹ ਵੇਖੋ ਮੋਹਲੀ ਵਾਲਾ ਪੰਮਾ, ਅੱਜ ਹਾਰਲੇ ਦਿੱਤਾ ਗਿਆ ਹੈ। ਉਹ ਲਾੜ ਯੋਲ ਆਸਟ੍ਰੇਲੀਆ ਬਾਦਾ ਸਾਡਾ ਭਰਾ, ਉਹਦੇ ਵੱਲੋਂ ਹਾਰਲੇ ਦਿੱਤਾ ਗਿਆ ਹੈ। ਵੱਡੀ ਟੀਮ ਬਣਾਉਂਦਾ ਆਸਟ੍ਰੇਲੀਆ ਦੀ ਧਰਤੀ ਤੇ। ਆਓ 31,000 ਦੇ ਦਿਓ, 31,000 ਦੇ ਦਿਓ ਹਰਦੀਪ ਧਾਲੀਵਾਲ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।